ਗੁਰਦਾਸਪੁਰ ਦੀ ਇਲੈਕਸ਼ਨ ਵਿੱਚ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਪੂਰਾ ਜੋਸ਼। ਚੋਣ ਮੈਂ ਨਹੀਂ, ਪਾਰਟੀ ਵਰਕਰ ਲੜ ਰਹੇ ਹਨ: ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਜਿਵੇਂ ਜਿਵੇਂ 2024 ਦਾ ਚੋਣ ਦੰਗਲ ਭਖਦਾ ਨਜ਼ਰ ਆ ਰਿਹਾ ਹੈ, ਉਵੇਂ ਹੀ ਪਾਰਟੀ ਦੇ ਨੁਮਾਇੰਦਿਆਂ ਵੱਲੋਂ ਆਪਣੀ ਚੋਣ ਐਕਟੀਵਿਟੀ ਤੇਜ਼ ਕਰਦੇ ਨਜ਼ਰ ਆ ਰਹੇ ਹਨ। ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਤੋਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਗੁਰਦਾਸਪੁਰ ਵਿੱਚ ਆਪਣੀ ਚੋਣ ਮੁਹਿੰਮ ਨੂੰ ਤੇਜ਼ ਕਰਦਿਆਂ ਹੋਇਆਂ ਹਲਕਾ ਕਾਦੀਆਂ ਦੇ ਕਸਬਾ ਧਾਰੀਵਾਲ ਵਿੱਚ ਅੱਜ ਪਾਰਟੀ ਦਫ਼ਤਰ ਦਾ ਉਦਘਾਟਨ ਕੀਤਾ, ਜਿੱਥੇ ਇਸ ਮੌਕੇ ਤੇ ਉਹਨਾਂ ਨਾਲ ਪੰਜਾਬ ਜਨਰਲ ਸਕੱਤਰ ਜਗਰੂਪ ਸਿੰਘ ਸੇਖਵਾਂ ਤੇ ਆਮ ਆਦਮੀ ਪਾਰਟੀ ਦੇ ਆਗੂ ਡਾਕਟਰ ਕਮਲਜੀਤ ਸਿੰਘ ਕੇਜੇ ਨਾਲ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਅਤੇ ਆਗੂ ਸ਼ਾਮਲ ਸਨ। ਇਸ ਮੌਕੇ ਤੇ ਮੀਡੀਆ ਨੂੰ ਸੰਬੋਧਨ ਕਰਦਿਆਂ ਹੋਇਆਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਕਿਹਾ ਕਿ ਜਦੋਂ ਤੋਂ ਗੁਰਦਾਸਪੁਰ ਦੀ ਚੋਣ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਦੋਂ ਤੋਂ ਹੀ ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ ਹੈ। ਮੈਂ ਗੁਰਦਾਸਪੁਰ ਦੇ ਲੋਕਾਂ ਦਾ ਰਿਣੀ ਹਾਂ, ਜਿਨ੍ਹਾਂ ਤੋਂ ਇੰਨਾ ਪਿਆਰ ਮਿਲਦਾ ਹੈ। ਅਤੇ ਉਹਨਾਂ ਨੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਕਿਹਾ ਕਿ ਗੁਰਦਾਸਪੁਰ ਵਿੱਚ ਪਠਾਨਕੋਟ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ ਤੱਕ ਚੋਣ ਮੁੱਦੇ ਹੀ ਹਨ। ਉਹਨਾਂ ਨੇ ਕਿਹਾ ਕਿ ਪਿਛਲੇ 70 ਸਾਲਾਂ ਵਿੱਚ ਹਰੇਕ ਪਾਰਟੀ ਨੇ ਲੋਕਾਂ ਨੂੰ ਸਿਰਫ ਲਾਰੇ ਵਿੱਚ ਹੀ ਰੱਖਿਆ ਹੈ, ਪਰ ਇਸ ਵਾਰ ਆਮ ਆਦਮੀ ਪਾਰਟੀ ਦੇ ਚੋਣ ਮੈਂ ਨਹੀਂ, ਗੁਰਦਾਸਪੁਰ ਦੇ ਲੋਕ ਲੜਦੇ ਪਏ ਹਨ, ਜਿਨ੍ਹਾਂ ਤੋਂ ਮੈਨੂੰ ਇੰਨਾ ਪਿਆਰ ਮਿਲਦਾ ਨਜ਼ਰ ਆ ਰਿਹਾ ਹੈ।
ਜੀ ਬਿਲਕੁਲ ਜੀ, ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਬਹੁਤ ਹੀ ਹੋਣਹਾਰ ਨੌਜਵਾਨ ਆਗੂ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜਿਹੜੇ ਲੋਕ ਸਭਾ ਗੁਰਦਾਸਪੁਰ ਦੇ ਉਮੀਦਵਾਰ ਨੇ, ਉਹਨਾਂ ਨੇ ਧਾਰੀਵਾਲ ਦੇ ਵਿੱਚ ਆਪਣਾ ਅੱਜ ਦਫ਼ਤਰ ਖੋਲ੍ਹਿਆ ਹੈਗਾ। ਔਰ ਇਹ ਦਫ਼ਤਰ ਜਿਹੜਾ ਹੈਗਾ, ਬਹੁਤ ਪੁਰਾਣਾ ਦਫ਼ਤਰ ਹੈ। ਪਿਛਲੇ ਸਮੇਂ 5 ਸਾਲ ਤੋਂ ਇਹ ਆਮ ਆਦਮੀ ਪਾਰਟੀ ਦਾ ਹੈੱਡਕੁਆਟਰ ਰਿਹਾ, ਪੂਰੇ ਜ਼ਿਲ੍ਹੇ ਦਾ ਦਫ਼ਤਰ ਇੱਥੋਂ ਚੱਲਦਾ ਰਿਹਾ। ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਸ਼ੈਰੀ ਜੀ ਨੇ ਆ ਕੇ ਇੱਥੇ ਦਫ਼ਤਰ ਖੋਲ੍ਹਿਆ ਔਰ ਜਗਰੂਪ ਜੀ ਸੇਖਵਾਂ ਜੀ ਸਾਡੇ ਨਾਲ ਨੇ, ਬਾਕੀ ਸਾਰੇ ਇਸ ਇਲਾਕੇ ਦੇ ਸਾਰੇ ਹਲਕਾ ਕਾਦੀਆਂ ਔਰ ਨੇੜੇ ਤੇੜੇ ਦੇ ਸਾਰੇ ਵਲੰਟੀਅਰ ਪਹੁੰਚੇ ਨੇ ਔਰ ਅਸੀਂ ਸਾਰੇ ਇਹ ਬਿਲਕੁਲ ਪ੍ਰਣ ਕੀਤਾ ਹੋਇਆ ਸਾਰਿਆਂ ਨੇ ਔਰ ਇਹ ਬਿਲਕੁਲ ਇੱਕ ਵੇਵ ਜਿਹੜੀ ਹੈ ਸ਼ੈਰੀ ਕਲਸੀ ਦੀ ਜਿਹੜੇ ਬਣਨੀ ਸ਼ੁਰੂ ਹੋ ਗਈ ਹੈ, ਬਣ ਹੀ ਚੁੱਕੀ ਹੈਗੀ ਕਿ ਜਿਹੜਾ ਬਟਾਲੇ ਦਾ ਰੋਡ ਸ਼ੋਅ ਸੀਗਾ, ਉਹ ਇੱਕ ਤਰਫਾ ਸੀਗਾ ਔਰ ਉਹਦੇ ਤੇ ਨਾਲ ਨਾਲ ਹੁਣ ਬਾਕੀ ਥਾਵਾਂ ਤੇ ਬਹੁਤ ਅੱਛਾ ਰਿਸਪਾਂਸ ਮਿਲ ਰਿਹਾ। ਨੌਜਵਾਨ ਆਗੂ ਨੇ, ਪਿਛਲੇ ਕਰੀਬ ਕਰੀਬ 10 ਸਾਲਾਂ ਦੇ ਨਾਲ ਤੋਂ ਇਹ ਹਲਕਾ ਗੁਰਦਾਸਪੁਰ, ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਕੰਮ ਕਰ ਰਹੇ ਨੇ। ਇੱਕ ਇੱਕ ਵਲੰਟੀਅਰ ਜਿਹੜਾ ਹੈ ਇਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ, ਇੱਕ ਇੱਕ ਵਲੰਟੀਅਰ ਇਹਨਾਂ ਦੀ ਕੰਪੇਨ ਜਿਹੜੀ ਹੈ ਵਧੀਆ ਤਰੀਕੇ ਨਾਲ ਚਲਾ ਰਿਹਾ ਹੈ। ਧੰਨਵਾਦ।
ਦੇਖੋ ਜੀ, ਮੈਨੂੰ ਬੜਾ ਮਾਣ ਹੈ ਇਸ ਗੱਲ ਦਾ ਵੀ ਜਿਹੜਾ ਪਿਆਰ ਇਹਨਾਂ ਵੱਲੋਂ ਸਤਿਕਾਰ ਮਿਲ ਰਿਹਾ ਹੈ, ਮੈਂ ਸਦਾ ਰਿਣੀ ਹਾਂ। ਔਰ ਮੈਂ ਦੇਖ ਰਿਹਾ ਜੀ ਸਾਡੇ ਜਗਰੂਪ ਸਿੰਘ ਸੇਖਵਾਂ ਦੀ ਮਿਹਨਤ, ਉਹ ਡਾਕਟਰ ਕੇਜੇ ਹੋਣਾਂ ਨੇ ਜਿਹੜਾ ਬਾਕਮਾਲ, ਸਾਬੀ ਪੱਟੀ ਹੋਣੀਂ, ਸਾਡੇ ਦੁੱਗਲ ਸਾਹਿਬ ਹੋਣੀਂ, ਸਾਰੀ ਜੋ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ, ਜਿਹੜੀ ਰਾਤ ਦਿਨ ਇੱਕ ਇੱਕ ਜਿਹੜਾ ਵਰਕਰ ਹੈ ਉਹ ਮਿਹਨਤ ਕਰ ਰਿਹਾ ਔਰ ਘਰ ਘਰ ਤੱਕ ਜਾ ਰਿਹਾ। ਮੈਂ ਸਦਾ ਰਿਣੀ ਹਾਂ। ਔਰ ਵੱਡੀ ਗੱਲ ਇੱਕ ਚੀਜ਼ ਇਹ ਹੈ, ਮੈਨੂੰ ਵੇਖਣ ਦੇ ਵਿੱਚ ਇਹ ਨਜ਼ਰ ਆ ਰਿਹਾ ਵੀ ਇੱਕ ਵੱਖਰਾ ਜੋਸ਼ ਨਜ਼ਰ ਆ ਰਿਹਾ ਹੈ ਔਰ ਆਪ ਹੀ ਆਪਣੇ ਤੌਰ ਤੇ ਰਾਤ ਦਿਨ ਮਿਹਨਤ ਕਰ ਰਹੇ ਨੇ। ਮੈਂ ਸਦਾ ਰਿਣੀ ਹਾਂ ਜੀ ਇਹਨਾਂ ਦੇ, ਕਾਦੀਆਂ ਹਲਕੇ ਵਾਲੇ। ਮੁੱਦੇ ਹੱਲ ਕਿਹੜੇ ਹੋਏ ਆ ਅਜੇ ਤੱਕ, ਇਹ ਤੇ ਦੱਸ ਦਿਓ। ਸਾਰੇ ਗੁਰਦਾਸਪੁਰ 'ਚ ਮੁੱਦੇ ਹੀ ਮੁੱਦੇ ਨੇ। ਪਠਾਨਕੋਟ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ ਤੱਕ ਆ ਜਾਓ, ਮੈਂ ਤੇ ਬੜੀ ਹੈਰਾਨੀ ਨਾਲ ਇਹ ਗੱਲ ਕਹਿ ਸਕਦਾ ਹਾਂ ਵੀ ਇੱਥੋਂ ਵਾਰ-ਵਾਰ ਅਸੀਂ ਐਮਪੀ ਬਣਾਏ, ਜਿਤਾ ਕੇ ਭੇਜੇ, ਪਰ ਕਿਸੇ ਨੇ ਇੱਥੋਂ ਦੇ ਮੁੱਦਿਆਂ ਦੀ ਕੋਈ ਗੱਲ ਹੀ ਨਹੀਂ ਕੀਤੀ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਬੀਜੇਪੀ 10 ਸਾਲ ਰਹੀ, ਐਮਪੀ ਇੱਥੋਂ ਦਾ ਰਿਹਾ, ਇੱਕ ਕੰਮ ਦੱਸ ਦੇ ਜਿਹੜਾ ਉਹਨੇ ਕੀਤਾ। ਸੋ ਦੁੱਖ ਦੀ ਗੱਲ ਇਹ ਹੈ, ਦੁੱਖ ਦੀ ਗੱਲ ਇਹ ਹੈ, ਲੋਕਾਂ ਨੇ ਵੋਟਾਂ ਪਾਈਆਂ, ਜਿਤਾਇਆ, ਪਰ ਫਿਰ ਸਾਨੂੰ ਠੱਗੀ ਦਾ ਸ਼ਿਕਾਰ ਹੋਣਾ ਪਿਆ।
ਹਰ ਜਗ੍ਹਾ ਤੇ ਕਿਸਾਨਾਂ ਦਾ ਵਿਰੋਧ ਤੇ ਕਰਦੇ ਸੀ, ਕਿਸਾਨ ਵਿਰੋਧ ਕਰਦੇ ਸੀ ਭਾਜਪਾ ਦਾ, ਪਰ ਹੁਣ ਅੱਗੇ ਲਾ ਕੇ ਚੜਾਉਣ ਲੱਗ ਪਏ ਪੁਲਿਸ ਜਾਂ ਭਾਜਪਾ ਦੇ ਜਿਹੜੇ।
ਦੇਖੋ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਜਦੋਂ ਫਿਰ ਸੁਣਨਾ ਹੀ ਨਹੀਂ, ਆਖਰ ਆਪਣੀ ਗੱਲ ਹੀ ਰੱਖਣ ਗਏ ਆ ਨਾ, ਜਦੋਂ ਅਗਲਿਆਂ ਨੇ ਉਹਨਾਂ ਨੂੰ ਦਿੱਲੀ ਤੱਕ ਪਹੁੰਚਣ ਹੀ ਨਹੀਂ ਦਿੱਤਾ, ਉਹ ਕਹਿੰਦੇ ਫਿਰ ਜੇ ਤੁਸੀਂ ਸਾਨੂੰ ਉੱਥੋਂ ਤੱਕ ਨਹੀਂ ਪਹੁੰਚਣ ਦਿੱਤਾ ਤੇ ਅਸੀਂ ਤੁਹਾਨੂੰ ਘਰ ਤੱਕ ਨਹੀਂ ਪਹੁੰਚਣ ਦੇਣਾ। ਫਰਕ ਤੇ ਫਿਰ ਹੈ ਹੀ।
ਇਹ ਦਫ਼ਤਰ ਤੁਹਾਨੂੰ ਲੱਗੀ, ਅੱਗੇ ਵੀ ਵਾਰ-ਵਾਰ ਦਫ਼ਤਰ ਰਹੀ ਬੰਦ ਆ ਰਿਹਾ ਜਦੋਂ ਪਾਰਟੀ ਕੋਈ ਚੋਣ ਲੜਦੀ, ਬੜੇ ਚਿਰ ਬਾਅਦ ਆਇਆ।
ਨਹੀਂ, ਵਿੱਚੋਂ ਜੇ ਥੋੜਾ ਜਿਹਾ ਦਫ਼ਤਰ ਗੈਪ ਹੋ ਗਿਆ ਸੀ ਸਾਡਾ।
ਹੁਣ ਆ ਗਿਆ ਸ਼ੁਰੂ।
ਹੁਣ ਦਫ਼ਤਰ ਹੁਣ ਟਿਕਾ ਕੇ ਆ ਗਿਆ ਜੀ, ਟਿਕਾ ਕੇ। ਵੱਡੇ ਭਰਾ ਨੇ ਜੀ ਡਾਕਟਰ।
ਉੱਪਰਲੀ ਮੰਜ਼ਿਲ ਤੇ ਚਲ ਗਏ ਜੀ।
ਹਾਂਜੀ, ਉੱਪਰ ਨਹੀਂ, ਨਹੀਂ, ਮੰਜ਼ਿਲਾਂ ਤਾਂ ਹੁਣ ਸਾਰੀਆਂ ਆਪਣੀਆਂ ਨੇ। ਉਹ ਤੇ ਆਪਾਂ ਵੀ ਕਹਿੰਦੇ ਆ ਵੀ ਸਾਨੂੰ ਜਿਹੜਾ ਵਾ ਉੱਥੇ ਕੁ ਜਾਈਏ ਜਿੱਥੇ ਰੌਲਾ ਰੱਪਾ ਨਾ, ਬੱਚਿਆਂ ਨੂੰ ਕਿਤੇ।
ਸੀਐਮ ਸਾਹਿਬ ਕਦੋਂ ਆ ਰਹੇ?
ਸਰ, ਇੱਕ ਮੁੱਦਾ ਸੀਗਾ ਮਤਲਬ ਵੀ ਰੇਤਾ ਬਜਰੀ ਦਾ, ਉਹ ਅਜੇ ਤੱਕ ਕੋਈ ਹੱਲ ਨਹੀਂ ਹੋਇਆ। ਸੀਐਮ ਸਾਹਿਬ ਨੇ ਕਹਿੰਦੇ ਸੀਗੇ ਕਿ
ਚਾਚਾ, ਇਹਦੇ ਚ ਕਸੂਰ ਕਿਹਦਾ ਮੁੱਦੇ ਦਾ, ਪਹਿਲਾਂ ਇਹ ਦੱਸ। ਬੀਐਸਐਫ ਕਹਿੰਦੀ ਆ ਵੀ ਸਾਡੇ ਬਾਰਡਰਾਂ ਨੂੰ ਜਿਹੜੀ ਆ ਸਾਡੇ, ਅਸੀਂ ਇੱਥੋਂ ਮਾਈਨਿੰਗ ਨਹੀਂ ਕਰਨ ਦੇਣੀ, ਸਾਡੇ ਬਾਰਡਰਾਂ ਨੂੰ ਦਿੱਕਤ ਆ। ਮੈਂ ਪੁੱਛਣਾ ਚਾਹੁੰਦਾ ਵਾਂ ਵੀ ਜਦੋਂ ਦੀ ਬੀਜੇਪੀ ਸਰਕਾਰ ਆਈ ਆ, ਆਮ ਆਦਮੀ ਪਾਰਟੀ ਨੂੰ 2 ਸਾਲ ਹੋਏ ਨੇ, ਹੁਣੀ ਜ਼ਿਆਦਾ ਡਰ ਲੱਗਣ ਲੱਗ ਪਿਆ। ਸੋ ਹਰ ਤਰੀਕੇ ਨਾਲ ਬੀਜੇਪੀ ਡਿਫੈਂਡ ਕਰ ਰਹੀ ਹੈ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਆਮ ਆਦਮੀ ਪਾਰਟੀ ਨੂੰ ਕਿਤੇ ਨਾ ਕਿਤੇ ਨੁਕਸਾਨ ਪਹੁੰਚਾਈਏ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਲੋਕ ਪੜ੍ਹੇ ਲਿਖੇ ਨੇ, ਉਹਨਾਂ ਨੂੰ ਪਤਾ ਹੈ ਇਹ ਲੋਕ ਕੰਮ ਕਰਨਾ ਚਾਹੁੰਦੇ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਕਰਨਾ ਚਾਹੁੰਦੀ ਹੈ, ਇਹ ਲੱਤਾਂ ਖਿੱਚ ਰਹੇ ਨੇ ਜਿਹੜੇ ਵਿਰੋਧੀ ਨੇ।
ਧਾਰੀਵਾਲ ਦੀ ਮਿੱਲ ਸਰ ਬੰਦ ਹੋ ਚੁੱਕੀ ਆ ਬੜੇ ਚਿਰ ਤੋਂ, ਲੋਕਾਂ ਦੀ ਮੰਗ ਆ, ਖਾਸ ਕਰ ਧਾਰੀਵਾਲ ਦੀ, ਅਜੇ ਤੱਕ ਬੰਦ ਦੀ ਬੰਦ ਹੀ ਆ।
ਬਿਲਕੁਲ ਜੀ, ਇਹ ਗੱਲ ਅਕਸਰ ਆਉਂਦੀ ਹੈ, ਕਈ ਹਜ਼ਾਰਾਂ ਦੇ ਹਿਸਾਬ ਨਾਲ ਇੱਥੇ ਲੋਕ ਕੰਮ ਕਰਦੇ ਸੀ ਔਰ ਮੈਂ ਦੱਸਣਾ ਚਾਹੁੰਦਾ ਵੀ ਇਹਦਾ ਵੀ ਜਿਹੜਾ ਹੁਣ ਬੈਠੇ ਆ ਧਾਰੀਵਾਲ, ਵਧੀਆ ਇਹਦਾ ਸਟ੍ਰੈਟਜੀ ਪਲਾਨ ਕਰਦੇ ਆ ਔਰ ਦੇਖਦੇ ਆ ਵੀ ਕਿਸ ਤਰੀਕੇ ਨਾਲ ਆਪਾਂ ਇਹਨੂੰ ਵਧੀਆ ਨੇਪਰੇ ਚਾੜ੍ਹ ਸਕਦੇ।